ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬਾਪੂ ਦੀ ਪੰਡ, ਜਿਸ ਨੂੰ ਲਿਖਿਆ ਹੈ ਜਸਵਿੰਦਰ ਸਿੰਘ ਭਲੇਰੀਆ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਮਾਂ ਮੇਰੀਏ, ਮੈਂ ਤਾਂ ਬਾਪੂ ਜੀ ਨੂੰ ਆਖ-ਆਖ ਕੇ ਥੱਕ ਗਈ ਆਂ ਕਿ ਤੂੰ ਬੁੱਢੇ ਬਾਰੇ ਐਡੀ ਵੱਡੀ ਪੰਡ ਸਿਰ ਤੇ ਚੁੱਕ ਕੇ ਘਰੇ ਨਾ ਲਿਆਇਆ ਕਰ। ਨਾ ਜਾਣੀਏ ਰਾਹ ਵਿੱਚ ਕਿਤੇ ਠੇਡਾ-ਠੂਡਾ ਲੱਗ ਗਿਆ, ਤੈਨੂੰ ਕੋਈ ਸੱਟ-ਫੇਟ ਲੱਗ ਗਈ, ਫਿਰ ਅਸੀਂ ਕਿਸ ਦੀ ਮਾਂ ਨੂੰ ਮਾਸੀ ਆਖਾਂਗੇ? ਸਾਰਾ ਘਰ ਤੇਰੇ ਨਾਲ ਈ ਐ, ਜੇ ਤੈਨੂੰ ਕੁਝ ਹੋ ਗਿਆ ਫਿਰ ਅਸੀਂ ਕਿਸੇ ਜੋਗੇ ਨਹੀਂ ਰਹਿੰਦੇ। ਨਹੀਂ ਸੀਤੋ, ਤੇਰੇ ਪਿਓ ਨੂੰ ਕੁਝ ਨਹੀਂ ਹੁੰਦਾ। ਤੇਰਾ ਪਿਓ ਤਾਂ ਜੰਮਿਆ ਹੀ ਪੰਡਾਂ ਚੁੱਕਣ ਵਾਸਤੇ ਐ। ਇਹਨੇ ਇਸ ਤੋਂ ਵੀ ਵੱਡੀਆਂ-ਵੱਡੀਆਂ ਪੰਡਾਂ ਪਹਿਲਾਂ ਚੁੱਕੀਆਂ ਹੋਈਆਂ ਨੇ। ਤੇਰਾ ਦਾਦਾ ਭਰ ਜਵਾਨੀ ਵਿੱਚ ਤੁਰ ਗਿਆ ਸੀ। ਤੇਰਾ ਪਿਓ ਘਰ ਵਿੱਚ ਵੱਡਾ ਸੀ। ਚਾਰ ਭਰਾ ਤੇ ਤਿੰਨ ਭੈਣਾਂ ਸੀ। ਉਹਨਾਂ ਦੀ ਜ਼ਿੰਮੇਵਾਰੀ ਦੀ ਪੰਡ ਉਦੋਂ ਤੋਂ ਹੀ ਇਸ ਦੇ ਸਿਰ ਤੇ ਪੈ ਗਈ ਸੀ। ਤੇਰੀ ਦਾਦੀ ਬੜੀ ਭਲੀ ਮਾਣਸ ਸੀ। ਉਸ ਨੂੰ ਕੋਈ ਪਤਾ ਨਹੀਂ ਸੀ ਕਿ ਬਾਹਰੋਂ ਕੀ ਲਿਆਉਣਾ ਤੇ ਕੀ ਦੇਣਾ ਹੈ। ਬਸ ਉਹ ਘਰ ਵਿੱਚ ਹੀ ਕੰਮ ਧੰਦਾ ਕਰਨ ਵਾਲੀ ਸੀ। ਸ਼ਰੀਕਾਂ ਨੂੰ ਮੌਕਾ ਮਿਲ ਗਿਆ ਕਿ ਹੁਣ ਬੰਸੋ, ਤੇਰੀ ਦਾਦੀ, ਜਵਾਕ ਜੱਲੇ ਲੈ ਕੇ ਆਪਣੇ ਪੇਕੇ ਚਲੀ ਜਾਏਗੀ। ਪਿੱਛੋਂ ਅਸੀਂ ਸਾਰੀ ਜ਼ਮੀਨ ਤੇ ਕਬਜ਼ਾ ਕਰ ਲਵਾਂਗੇ। ਪਰ ਤੇਰਾ ਪਿਓ ਉਦੋਂ ਮਸਾਂ ਤੇਰਾਂ-ਚੌਦਾਂ ਵਰ੍ਹਿਆਂ ਦਾ ਹੋਣਾ। ਇਹਨੂੰ ਕਿਸੇ ਨੇ ਦੱਸ ਦਿੱਤਾ ਕਿ ਮੱਖਣਾ, ਜੇ ਤੁਸੀਂ ਆਪਣੇ ਨਾਨਕੇ ਚਲੇ ਗਏ ਫਿਰ ਉੱਥੋਂ ਜੋਗੇ ਹੀ ਰਹਿ ਜਾਓਗੇ। ਤੁਹਾਨੂੰ ਦੁਬਾਰਾ ਇੱਥੇ ਕਿਸੇ ਨੇ ਪੈਰ ਨਹੀਂ ਧਰਨ ਦੇਣਾ। ਬਸ ਉਸੇ ਸਮੇਂ ਇਸ ਨੇ ਆਪਣੇ ਦਿਲ ਵਿੱਚ ਗੰਢ ਬੰਨ੍ਹ ਲਈ। ਉਹ ਦਿਨ ਜਾਵੇ ਤੇ ਅੱਜ ਦਾ ਦਿਨ ਆਵੇ, ਇਹਨੇ ਘਰੋਂ ਬਾਹਰ ਪੈਰ ਵੀ ਨਹੀਂ ਕੱਢਿਆ ਸੀ ਕਦੇ। ਡੇਢ ਸਾਲ ਬਾਅਦ ਸਾਡਾ ਵਿਆਹ ਹੋ ਗਿਆ। ਫਿਰ ਮੈਂ ਇਸ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰ ਪਈ। ਅਸੀਂ ਦਿਨ ਰਾਤ ਇੱਕ ਕਰਕੇ ਇਸ ਘਰ ਨੂੰ ਅੱਗੇ ਤੋਰਿਆ। ਇਹ ਗੱਲ ਸ਼ਰੀਕਾਂ ਨੂੰ ਕਿੱਥੇ ਚੰਗੀ ਲੱਗਦੀ ਸੀ। ਫਿਰ ਜਿਵੇਂ-ਜਿਵੇਂ ਤੇਰੀ ਭੂਆ ਤੇ ਚਾਚੇ ਜਵਾਨ ਹੁੰਦੇ ਗਏ, ਅਸੀਂ ਉਹਨਾਂ ਦਾ ਵਿਆਹ ਕਰੀ ਗਏ। ਖੈਰ, ਭੂਆ ਤੇਰੀਆਂ ਆਪਣੇ ਸਹੁਰੇ ਘਰ ਚਲੀਆਂ ਗਈਆਂ। ਤੇਰੀਆਂ ਚਾਚੀਆਂ ਨੇ ਤੇਰੇ ਚਾਚੇ ਸਾਥੋਂ ਖੋਹ ਲਏ।
ਜਿਹੜੀ ਆਵੇ, ਉਹ ਇਵੇਂ ਹੀ ਆਖਦੀ ਕਿ ਅਸੀਂ ਨਹੀਂ ਇਹਨਾਂ ਨਾਲ ਰਹਿਣਾ। ਸਾਡੀ ਜਠਾਣੀ ਸਾਰਾ ਘਰ ਖਾ ਗਈ ਏ। ਸ਼ਰੀਕਾਂ ਦੀ ਉਂਗਲ ਨੇ ਇੱਕ-ਇੱਕ ਕਰਕੇ ਤੇਰੇ ਸਾਰੇ ਚਾਚੇ ਸਾਥੋਂ ਵੱਖਰੇ ਕਰਵਾ ਦਿੱਤੇ। ਪਰ ਤੇਰੇ ਪਿਓ ਦੀ ਪੰਡ ਫਿਰ ਵੀ ਸਿਰ ਤੋਂ ਥੱਲੇ ਨਾ ਉਤਰੀ। ਸਾਰਾ ਕਰਜ਼ਾ ਇਸ ਦੇ ਸਿਰ ਉੱਤੇ ਆਣ ਚੜ੍ਹਿਆ। ਕਿਸੇ ਨੇ ਵੀ ਹੱਥ ਨਾ ਵਟਾਇਆ। ਸੱਚ ਪੁੱਛਦੀ ਏਂ ਸੀਤੋ, ਮੈਂ ਕਈ ਵਾਰ ਡੋਲ ਜਾਂਦੀ ਸੀ। ਪਰ ਤੇਰਾ ਪਿਓ ਇੱਕ ਦਿਨ ਵੀ ਨਹੀਂ ਡੋਲਿਆ। ਹਮੇਸ਼ਾ ਇਸ ਨੇ ਮੈਨੂੰ ਹੀ ਹੌਸਲਾ ਦਿੱਤਾ। ਫਿਰ ਕੀ ਹੋਇਆ, ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਹੋਏ ਐ, ਕਦੇ ਤਾਂ ਚੰਗੇ ਦਿਨ ਆਉਣਗੇ। ਇਸ ਦੀ ਦਲੇਰੀ ਦੇਖ ਕੇ ਮੈਂ ਵੀ ਹੌਸਲਾ ਕਰ ਜਾਂਦੀ। ਹੁਣ ਸੁੱਖ ਨਾਲ ਤੁਸੀਂ ਸਾਡੇ ਬਰਾਬਰ ਹੋ ਗਏ ਹੋ। ਹੁਣ ਉਹ ਤੁਹਾਡਾ ਫਿਕਰ ਕਰਨ ਲੱਗ ਪਿਆ ਏ। ਇਸ ਦੇ ਸਿਰ ਤੋਂ ਪੰਡ ਅਜੇ ਲਹਿੰਦੀ ਨਹੀਂ ਦਿਸਦੀ। ਮਾਂ, ਜੇ ਇਹ ਗੱਲ ਹੈ ਤਾਂ ਮੈਂ ਅੱਜ ਤੋਂ ਤੁਹਾਡੀ ਧੀ ਨਹੀਂ, ਪੁੱਤਰ ਬਣ ਕੇ ਵਿਖਾਵਾਂਗੀ। ਅੱਜ ਤੋਂ ਬਾਪੂ ਇਕੱਲਾ ਨਹੀਂ, ਅਸੀਂ ਦੋ ਜਣੇ ਹੋ ਗਏ ਹਾਂ। ਇੱਕ ਇੱਕ ਦੋ ਗਿਆਰਾਂ ਹੁੰਦੇ ਹਨ। ਹੁਣ ਬਾਪੂ ਇਕੱਲਾ ਪੰਡ ਚੁੱਕ ਕੇ ਨਹੀਂ ਲਿਆਏਗਾ। ਮੈਂ ਵੀ ਬਰਾਬਰ ਪੱਠਿਆਂ ਦੀ ਪੰਡ ਚੁੱਕ ਕੇ ਬਾਪੂ ਦੇ ਨਾਲ ਲਿਆਇਆ ਕਰਾਂਗੀ। ਨਹੀਂ ਨਹੀਂ, ਤੂੰ ਰਹਿਣ ਦੇ, ਲੋਕ ਕੀ ਕਹਿਣਗੇ? ਬੰਦਿਆਂ ਨਾਲ ਬੁੜ੍ਹੀਆਂ ਕੰਮ ਕਦੋਂ ਤੋਂ ਕਰਾਉਣ ਲੱਗ ਪਈਆਂ? ਤੂੰ ਮਾਂ ਛੱਡ ਲੋਕਾਂ ਦੀਆਂ ਗੱਲਾਂ। ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਦੁਨੀਆਂ ਨੂੰ ਦੋਵੇਂ ਪਾਸੇ। ਮਾਂ, ਬਾਪੂ ਵੀ ਇੱਕ ਇਨਸਾਨ ਹੈ ਨਾ, ਉਹ ਹੁਣ ਬੁੱਢਾ ਹੋ ਗਿਆ ਹੈ। ਕੁੜੀਏ, ਤੈਨੂੰ ਅਸੀਂ ਮੰਗਣਾ ਵਿਆਹੁਣਾ ਹੈ। ਬਸ ਥੋੜ੍ਹੇ ਕੁ ਸਾਲਾਂ ਦੀ ਦੇਰ ਹੈ। ਤੇਰਾ ਛੋਟਾ ਵੀਰ ਜਦੋਂ ਜਵਾਨ ਹੋ ਜਾਏਗਾ, ਉਹ ਬਾਪੂ ਵਾਲੀ ਪੰਡ ਆਪ ਚੁੱਕਣ ਲੱਗ ਪਵੇਗਾ। ਬੇਬੇ, ਮੈਂ ਨਹੀਂ ਚਾਹੁੰਦੀ ਕਿ ਬਾਪੂ ਵਾਂਗ ਮੇਰਾ ਭਰਾ ਵੀ ਉਮਰ ਤੋਂ ਪਹਿਲਾਂ ਹੀ ਸਿਰ ਤੇ ਪੰਡ ਚੁੱਕ ਕੇ ਤੁਰਨਾ ਸ਼ੁਰੂ ਕਰ ਦੇਵੇ। ਮੈਂ ਤੁਹਾਡੀ ਇੱਜ਼ਤ ਬਰਕਰਾਰ ਰੱਖਾਂਗੀ। ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਤੁਹਾਡੇ ਵੱਲ ਕੋਈ ਉਂਗਲ ਨਹੀਂ ਚੁੱਕ ਸਕਦਾ। ਜਿਸ ਦਿਨ ਮੇਰਾ ਵੀਰ ਵੱਡਾ ਹੋ ਜਾਏਗਾ, ਤੁਸੀਂ ਮੇਰਾ ਵਿਆਹ ਕਰ ਦੇਣਾ, ਜਿੱਥੇ ਮਰਜ਼ੀ, ਪਰ ਅੱਜ ਤੋਂ ਮੈਂ ਬਾਪੂ ਦੇ ਨਾਲ ਕੰਮ ਕਰਨ ਕਰਨ ਜਾਇਆ ਕਰਾਂਗੀ। ਇੰਨੇ ਨੂੰ ਮੱਖਣ ਸਿੰਘ ਨੇ ਸਿਰ ਤੋਂ ਪੰਡ ਲਾਹ ਕੇ ਟੋਕੇ ਲਾਗੇ ਸੁੱਟ ਦਿੱਤੀ। ਸਿਰ ਸਾਫਾ ਲਾਹ ਕੇ ਮੁੜ੍ਹਕਾ ਪੂੰਝਣ ਲੱਗ ਪਿਆ। ਫਿਰ ਬੋਲਿਆ, ਮੇਰੀ ਧੀ ਰਾਣੀ ਕੀ ਕਹਿ ਰਹੀ ਹੈ? ਮੈਂ ਲੇਟ ਹੋ ਗਿਆ?
ਇਸ ਕਰਕੇ ਕੁਝ ਬੋਲ ਰਹੀ ਹੈ? ਨਹੀਂ ਬਾਪੂ ਜੀ, ਮੈਂ ਤਾਂ ਕਹਿ ਰਹੀ ਹਾਂ ਕਿ ਹੁਣ ਤੁਸੀਂ ਬੁੱਢੇ ਹੋ ਗਏ ਹੋ। ਹੁਣ ਸਾਡਾ ਕੰਮ ਕਰਨ ਦਾ ਵੇਲਾ ਏ। ਹੁਣ ਮੈਂ ਤੁਹਾਡੇ ਨਾਲ ਹੱਥ ਵਟਾਇਆ ਕਰਾਂਗੀ। ਕਿਹੜੀਆਂ ਗੱਲਾਂ 'ਚ ਪੈ ਗਈ ਤੂੰ? ਸੀਤੋ, ਕਿਹੜੀਆਂ ਗੱਲਾਂ ਕਰ ਰਹੀ ਹੈ ਤੂੰ? ਮੈਂ ਅਜੇ ਬੁੱਢਾ ਨਹੀਂ ਹੋਇਆ। ਹਾਂ ਤਾਂ ਮੈਂ ਬਹੁਤ ਕੁਝ ਕਰਨਾ ਹੈ ਅਜੇ ਤੱਕ ਤਾਂ ਆਪਣੇ ਬੱਚਿਆਂ ਲਈ। ਬਾਪੂ, ਜਿਹੜੇ ਹਿਸਾਬ ਨਾਲ ਤੂੰ ਸੋਚ ਰਿਹਾ ਹੈ, ਇਸ ਹਿਸਾਬ ਨਾਲ ਤੇਰੇ ਸਿਰ ਤੇ ਕੋਈ ਵੀ ਪੰਡ ਨਹੀਂ ਲਾਹ ਸਕਦਾ। ਮੈਂ ਤਾਂ ਕੀ, ਕੋਈ ਹੋਰ ਵੀ ਨਹੀਂ ਲਾਹ ਸਕਦਾ ਪੰਡ। ਇਹ ਕਹਾਣੀ ਬਾਪੂ ਦੀ ਪੰਡ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪਲੀਜ਼ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਨੇ ਜੀ। ਕਹਾਣੀ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।